ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਨੇ ਗੁੰਨਿਆ ਜੀ ਆਟਾ, ਥੋੜ੍ਹੀ ਜਿਹੀ ਵਿੱਚ ਦਾਲ ਪਾ ਲਈ ਸੀਗੀ, ਚਮਚਾ ਕੁ ਵਿੱਚ ਬੇਸਣ ਦਾ ਪਾ ਲਿਆ ਸੀ। ਆਪਾਂ ਬਣਾਵਾਂਗੇ ਜੀ ਅੱਜ ਪਾਣੀ ਮੱਠੀਆਂ ਰੋਟੀਆਂ। ਸੋਚਿਆ ਵੀ ਆਪਾਂ ਵੀ ਬਣਾ ਕੇ ਟਰਾਈ ਕਰੀਏ। ਆਟਾ ਤੁਸੀਂ ਜੀ ਆਪਦੇ ਪਰਿਵਾਰ ਦੇ ਹਿਸਾਬ ਨਾਲ ਜਿੰਨਾ ਕੁ ਲੋੜ ਆ ਉਨਾ ਕੁ ਲੈ ਲਿਓ। ਆਪੇ ਆਟੇ ਨੂੰ ਆਪਾਂ ਐਨ ਵਧੀਆ ਤਰੀਕੇ ਨਾਲ ਗੁੰਨ ਕੇ ਪੰਜ ਸੱਤ ਮਿੰਟ ਲਈ ਰੈਸਟ 'ਤੇ ਰੱਖ ਦਾਂਗੇ। ਉਦੋਂ ਬਾਅਦ 'ਚ ਫੇਰ ਉਹਨੂੰ ਦੋ ਕੁ ਮਿੰਟ ਆਪਾਂ ਮੁੱਕੀ ਦੇ ਲਾਂਗੇ। ਹਾਂਜੀ, ਆਟਾ ਆਪਾਂ ਨੇ ਪੰਜ ਸੱਤ ਮਿੰਟ ਵਾਸਤੇ ਰੈਸਟ 'ਤੇ ਰੱਖਤਾ ਸੀਗਾ ਜੀ। ਹੁਣ ਆਪਾਂ ਦੋ ਕੁ ਮਿੰਟ ਇਹਨੂੰ ਹੋਰ ਮੁੱਕੀ ਦੇ ਲਾਂਗੇ। ਫਿਰ ਆਪਣੀਆਂ ਰੋਟੀਆਂ ਨੇ ਜਿਹੜੀਆਂ ਵੀ ਨਰਮ ਨਰਮ ਪੱਕਣਗੀਆਂ। ਉੱਪਰ ਆਪਾਂ ਜੀ ਆਟੇ ਨੂੰ ਪਾਣੀ ਦਾ ਹੱਥ ਲਾ ਦਾਂਗੇ। ਹਾਂਜੀ, ਤਵਾ ਆਪਾਂ ਨੇ ਗਰਮ ਰੱਖਤਾ, ਉਹ ਵੀ ਪੇੜੇ ਕਰਨੇ। ਪੇੜੇ ਆਪਾਂ ਵੱਡੇ ਛੋਟੇ ਜੀ ਆਪਣੇ ਹਿਸਾਬ ਨਾਲ ਕਰ ਸਕਦੇ। ਇਹਦੇ ਵਿੱਚ ਜੀ ਆਪਾਂ ਵੱਡੇ ਛੋਟੇ ਪੇੜੇ ਕਰ ਸਕਦੇ ਹਾਂ, ਕੋਈ ਆਪਾਂ ਨੂੰ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੇ ਸਾਰੇ ਪੇੜੇ ਇੱਕੋ ਜਿਹੇ ਕਰਨੇ ਆ। ਪੇੜੇ ਵੀ ਸਾਰੇ ਆਪਾਂ ਕਰ ਲਏ ਤਿਆਰ। ਹਾਂਜੀ, ਲਓ ਜੀ, ਆਪਾਂ ਨੇ ਦੋ ਰੋਟੀਆਂ ਪਾਤੀਆਂ ਤਵੇ ਦੇ ਉੱਤੇ। ਜੇ ਛੋਟੀਆਂ ਪਾਵਾਂਗੇ ਤਾਂ ਦੋ ਪੈ ਜਾਣਗੀਆਂ, ਵੱਡੀ ਇੱਕ ਪਊਗੀ। ਗਰਮੀਆਂ ਦੇ ਵਿੱਚ ਤਾਂ ਜੀ ਇਹ ਰੋਟੀਆਂ ਬਹੁਤ ਵਧੀਆ ਲੱਗਦੀਆਂ ਨੇ, ਦਹੀਂ ਦੇ ਨਾਲ ਖਾਓ, ਮੱਖਣ ਦੇ ਨਾਲ।
ਕਈ ਵਾਰੀ ਦਾਲਾਂ ਸਬਜ਼ੀਆਂ ਜਿਹੀਆਂ ਖਾ ਕੇ ਮਨ ਜਿਹਾ ਅੱਕ ਜਾਂਦਾ ਜੀ, ਫਿਰ ਹੁੰਦਾ ਵੀ ਚਲੋ ਇਸ ਤਰ੍ਹਾਂ ਪਾਣੀ ਹੱਥੀਂ ਰੋਟੀ, ਮਿੱਸੀ ਰੋਟੀ। ਆਪਾਂ ਦਾਲ ਪਾ ਲਈ ਸੀਗੀ ਜੀ ਥੋੜ੍ਹੀ ਜਿਹੀ ਕਣਕ ਦੇ ਆਟੇ ਦੇ ਵਿੱਚ, ਤੇ ਇੱਕ ਚਮਚਾ ਆਪਾਂ ਨੇ ਪਾ ਲਿਆ ਸੀ ਵਿੱਚ ਬੇਸਣ ਦਾ। ਲਓ ਜੀ, ਆਪਾਂ ਰੋਟੀਆਂ ਦੀ ਜਿਹੜੀ ਸਾਈਡ ਆ ਉਹ ਚੇਂਜ ਕਰ ਦਾਂਗੇ। ਇਸ ਤਰ੍ਹਾਂ ਆਪਣੀਆਂ ਦੋਵੇਂ ਰੋਟੀਆਂ ਇਕੱਠੀਆਂ ਪੱਕ ਜਾਣਗੀਆਂ। ਆਪਾਂ ਜੀ ਰੋਟੀਆਂ ਨੂੰ ਤਵਾ ਚੱਕ ਕੇ ਨਹੀਂ ਰਾੜਾਂਗੇ, ਤਵੇ ਦੇ ਉੱਤੇ ਹੀ ਬਣਾ ਲਾਂਗੇ। ਜੇ ਆਪਾਂ ਨੂੰ ਕੰਡਾ ਵਗੈਰਾ ਕੱਚਾ ਲੱਗੂਗਾ ਤਾਂ ਆਪਾਂ ਇਸ ਤਰ੍ਹਾਂ ਬਣਾ ਲਾਂਗੇ। ਲਓ ਜੀ, ਆਪਾਂ ਅਗਲੀ ਰੋਟੀ ਵੀ ਤੁਹਾਨੂੰ ਪਕਾ ਕੇ ਦਿਖਾਉਂਦੇ। ਲਓ ਜੀ, ਆਪਾਂ ਰੋਟੀ ਦੀ ਜਿਹੜੀ ਸਾਈਡ ਆ ਉਹ ਚੇਂਜ ਕਰ ਦਾਂਗੇ। ਆਪਾਂ ਜੀ ਇਸ ਤਰ੍ਹਾਂ ਤਵਾ ਐ ਪੁੱਠਾ ਕਰਕੇ ਵੀ ਰੋਟੀ ਸੇਕ ਸਕਦੇ ਹਾਂ, ਪਰ ਆਪਾਂ ਨਹੀਂ ਸੇਕਦੇ, ਆਪਾਂ ਤਵੇ ਦੇ ਉੱਪਰ ਹੀ ਪਕਾਉਣੇ ਹੁੰਦੇ ਜੀ। ਉਹ ਫਿਰ ਡਾਇਰੈਕਟ ਜਿਹੜੀ ਗੈਸ ਆ ਰੋਟੀ ਦੇ ਵਿੱਚ ਚਲੀ ਜਾਂਦੀ। ਆਪਣੀ ਰੋਟੀ ਬਣ ਰਹੀ ਹੈ ਜੀ, ਜਦ ਤੱਕ ਆਪਾਂ ਨਾਲ ਦੀ ਨਾਲ ਦੂਜੀ ਰੋਟੀ ਵੀ ਤਿਆਰ ਕਰ ਲਵਾਂਗੇ। ਪੇੜੇ ਜੀ ਆਪਾਂ ਨੇ ਪਹਿਲਾਂ ਹੀ ਕਰਕੇ ਰੱਖ ਲਏ। ਜੇ ਦਾਲ ਨਾ ਹੋਵੇ ਤਾਂ ਜੀ ਆਪਾਂ ਕੱਲਾ ਬੇਸਣ ਵੀ ਪਾ ਸਕਦੇ ਹਾਂ, ਜੇ ਬੇਸਣ ਨਾ ਹੋਵੇ ਤਾਂ ਆਪਾਂ ਦਾਲ ਵੀ ਪਾ ਸਕਦੇ। ਦੇਖੋ ਜੀ ਕਿੰਨੀ ਵਧੀਆ ਆਪਣੀ ਰੋਟੀ ਤਿਆਰ ਹੋਈ ਹੈ ਜੀ ਬਣ ਕੇ। ਮੱਖਣ ਨਾਲ ਖਾਓ, ਦਹੀਂ ਨਾਲ ਖਾਓ, ਜਿਹਦੇ ਨਾਲ ਆਪਾਂ ਮਰਜ਼ੀ ਖਾ ਸਕਦੇ ਹਾਂ ਜੀ, ਦਾਲ ਸਬਜ਼ੀ ਨਾਲ ਖਾਓ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।